ਇਹ ਕਾਨੂੰਨ ਬਹੁਤ ਮਾੜੇ ਆ, 99% ਗਲਤ ਆ। ਜੇ ਕੋਈ ਇੱਕ ਅੱਧਾ ਪਰਸੈਂਟ ਹੋ ਸਕੇ ਤਾਂ ਹੋ ਸਕਦਾ। ਮੋਦੀ ਦੀ ਝਕੰਨੀ ਬਹੁਤ ਮਾੜੀ ਆ ਜੀ। ਇਹ ਸੱਤਵੀਂ ਮੀਟਿੰਗ ਆ, ਤੁਹਾਨੂੰ ਪਤਾ ਹੀ ਆ। ਉਹ ਲਾਰੇ ਲਾਉਂਦੇ ਆ, ਲਾਰੇ ਅਸੀਂ ਮੰਨਣੇ ਨਹੀਂ। ਅਸੀਂ ਹੁਣ ਹਾਂ ਤੇ ਨਾ ਚ ਆ। ਸਾਡੇ ਜਿੰਨੇ ਵੀ ਉੱਥੇ ਆਗੂ ਜਾਂਦੇ ਆ, ਉਹਨਾਂ ਨੂੰ ਅਸੀਂ ਇਹੀ ਆਖਿਆ ਵੀ ਹਾਂ ਜਾਂ ਨਾ।
ਕੰਗਨਾ ਬਾਰੇ ਕੀ ਕਹਿਣਾ ਤੁਹਾਡਾ?
ਇਹੋ ਜਿਹੇ ਲੰਡੀ ਬੁੱਚੀ ਬਾਰੇ ਆਪਾਂ ਕੁਝ ਬੋਲਣਾ ਹੀ ਨਹੀਂ ਚਾਹੁੰਦੇ। ਜਿਹੜੇ ਵੀ ਸਾਡੇ ਸਿੰਗਰ ਜਾਂ ਕਲਾਕਾਰ ਜਾਂ ਦੂਜੇ ਆਪਣੇ ਐਕਟਰ ਵਗੈਰਾ ਜੋ ਸਾਡਾ ਸਮਰਥਨ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਲੱਲੀ ਛੱਲੀ ਬੋਲ ਰਹੀ ਹੈ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ। ਅਸੀਂ ਆਪਦੀ ਜ਼ੁਬਾਨ ਨਹੀਂ ਗੰਦੀ ਕਰਨਾ ਚਾਹੁੰਦੇ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੀ ਕਾਲ ਸੀ ਤੇ ਬਠਿੰਡਾ ਦੇ ਵਿੱਚ ਭਾਈ ਕਨ੍ਹਈਆ ਚੌਂਕ ਪੂਰੀ ਤਰ੍ਹਾਂ ਦੇ ਨਾਲ ਚੱਕਾ ਜਾਮ ਕੀਤਾ ਹੋਇਆ। ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਵਰਗ ਦੇ ਕਿਸਾਨ ਨੇ ਜਿਹੜੇ ਉਹ ਵੀ ਪਹੁੰਚੇ ਆ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਸਾਰੇ ਜਿਹੜੇ ਨੌਜਵਾਨ ਨੇ ਇੱਥੇ ਪਹੁੰਚੇ ਹੋਏ ਆ। ਕਾਫੀ ਜਿਹੜਾ ਸੰਘਰਸ਼ ਨੂੰ ਹੁੰਗਾਰਾ ਮਿਲਿਆ। ਗੱਲਬਾਤ ਵੀ ਕਰਾਂਗੇ, ਕੀ ਕਹਿਣਾ ਇਹਨਾਂ ਦਾ ਸਾਰਾ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਜਸਪਾਲ ਸਿੰਘ, ਪਿੰਡ ਬਹਾਦਰਗੜ੍ਹ ਜੰਡੀਆਂ।
ਦੱਸੋ ਜਰਾ, ਖੇਤੀ ਕਾਨੂੰਨ ਜਿਹੜੇ ਬਣਾਏ ਨੇ ਕੇਂਦਰ ਵੱਲੋਂ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਇਹ ਜੀ ਤੁਹਾਨੂੰ ਪਤਾ ਹੀ ਆ, ਕਾਨੂੰਨ ਬਹੁਤ ਮਾੜੇ ਆ, 99% ਗਲਤ ਆ। ਜੇ ਕੋਈ ਇੱਕ ਅੱਧਾ ਪਰਸੈਂਟ ਹੋ ਸਕੇ ਤਾਂ ਹੋ ਸਕਦਾ। ਮੋਦੀ ਦੀ ਝਕੰਨੀ ਬਹੁਤ ਮਾੜੀ ਆ। ਹੁਣ ਤੁਹਾਨੂੰ ਪਤਾ ਹੀ ਆ, ਹਾਈ ਲੈਵਲ ਤੇ ਇਹ ਕੰਮ ਜਾ ਰਿਹਾ, ਠੀਕ ਆ ਨਾ? ਅੱਜ ਜਿਵੇਂ 8 ਤਰੀਕ ਦਾ ਸੀਗਾ bharat band, ਉਹਦੇ ਵਿੱਚ ਸਾਰੇ ਵਰਗ ਨੇ ਕਿਸਾਨ ਦਾ ਬਹੁਤ ਵਧੀਆ ਸਮਰਥਨ ਦਿੱਤਾ। ਅਸੀਂ ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਸਾਰੇ ਰਲ ਕੇ ਕਿ ਇਸੇ ਤਰ੍ਹਾਂ ਜੇ ਆਪਣਾ ਏਕਾ ਨਾ ਤੇ ਮੋਦੀ ਨੂੰ ਨੱਥ ਆਪਾਂ ਪਾਈ ਲਓ। ਇਹ ਜੰਗ ਜਿਹੜੀ ਚੱਲ ਰਹੀ ਆ, ਜੰਗ ਜਿਹੜੀਆਂ ਸਾਡੇ ਗੁਰੂਆਂ ਨੇ ਲੜੀਆਂ ਸੀ, ਅਸੀਂ ਕਦੇ ਹਰੇ ਨਹੀਂ ਜ਼ਿੰਦਗੀ 'ਚ, ਤੇ ਇਹ ਜੰਗ ਅਸੀਂ ਜਿੱਤ ਕੇ ਪੰਜਾਬੀਆਂ ਦੀ ਝੋਲੀ ਵਿੱਚ ਪਾ ਦੇਵਾਂਗੇ।
ਅੱਛਾ ਭਾਜੀ, ਕਈ ਮੀਟਿੰਗਸ ਹੋ ਚੁੱਕੀਆਂ ਨੇ ਇਸ ਤੋਂ ਪਹਿਲਾਂ, ਹੈ ਨਾ? ਕੱਲ ਵੀ ਹੋਣ ਵਾਲੀ ਹੈ ਮੀਟਿੰਗ ਇੱਕ 9 ਤਰੀਕ ਨੂੰ ਕਿਸਾਨਾਂ ਦੀ। ਕਿਵੇਂ ਦੇਖਦੇ ਹੋ, ਕੁਝ ਸਿੱਟਾ ਨਿਕਲ ਸਕੇਗਾ ਇਸ 'ਤੇ?
ਹਾਂ, ਸਿੱਟਾ ਦਾ ਵੇਖੋ ਜੀ, ਇਹੀ ਅਸੀਂ ਮੋਦੀ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਇਹ ਜੰਗ ਜਿਹੜੀ ਲੜੀ ਆ, ਇਹ ਲੜ ਕੇ ਇਤਿਹਾਸ ਰਚਨਾ। ਤੂੰ ਸਾਨੂੰ ਹਾਂ ਦੇ ਵਿੱਚ ਜਵਾਬ ਦੇ, ਲਾਰੇ ਨਾ ਲਾ। ਅਸੀਂ ਜਿਹੜੇ ਦਿੱਲੀ ਗਏ ਆ, ਸਾਡੇ ਬੱਚੇ 5 ਸਾਲਾਂ ਤੋਂ ਲੈ ਕੇ ਸਾਡੇ ਬਾਪੂ ਬੈਠੇ 90 95 ਸਾਲ ਤਾਈਂ, ਅਸੀਂ ਪਹਿਲਾਂ ਮਹੀਨਿਆਂ 'ਚ ਰਚਿਆ ਸੀ, ਹੁਣ ਸਾਲਾਂ ਦੇ ਵਿੱਚ ਉੱਥੇ ਜਾ ਕੇ ਜਿਹੜਾ ਇਤਿਹਾਸ ਰਚ ਦੇਣਾ।
ਭਾਜੀ, ਸਾਡੇ ਬਜ਼ੁਰਗ ਸਾਰੇ ਹੀ, ਹੈ ਨਾ, ਕੜਾਕੇ ਦੀ ਠੰਡ ਦੇ ਵਿੱਚ ਬੈਠੇ ਆ। ਜਿਹੜੀ ਉਮਰ ਦੇ ਵਿੱਚ ਪੋਤੇ ਦੋਹਤਿਆਂ ਨਾਲ ਖੇਡਣਾ ਸੀਗਾ, ਹੈ ਨਾ, ਉਹ ਬੈਠੇ ਆ ਤੇ ਕਾਫੀ ਜਿਹੜਾ ਪ੍ਰੋਬਲਮ ਸਮੱਸਿਆ ਹੋ ਹੀ ਰਹੀ ਹੈ, ਕਾਫੀ ਡੈਥਸ ਵੀ ਹੋ ਚੁੱਕੀਆਂ ਨੇ। ਕੀ ਲੱਗਦਾ ਤੁਹਾਨੂੰ, ਕੀ ਹੋਣਾ ਹੁਣ ਅਗਲਾ ਕੀ ਬਣੇਗਾ?
ਵੇਖੋ ਜੀ, ਜਿਹੜੀਆਂ ਯੂਨੀਅਨ ਸੀ, ਮੁੱਲ ਅੱਜ ਪਿਆ ਸਾਡੇ ਬਾਪੂਆਂ ਦਾ।
ਸਾਨੂੰ ਨਹੀਂ ਸੀ ਪਤਾ, ਅਸੀਂ ਤਾਂ ਕਹਿੰਦੇ ਹੁੰਦੇ ਸੀਗੇ ਵੀ ਇਹ ਬਜ਼ੁਰਗ ਐਵੇਂ ਤੁਰੇ ਫਿਰਦੇ ਆ, ਪਰ ਅਸੀਂ ਸਾਡਾ ਸਿਰ ਝੁਕਦਾ ਸਾਡੇ ਬਾਪੂਆਂ ਨੂੰ। ਸਾਡੇ ਬੱਚੇ ਆ ਜਿਹੜੇ ਉੱਥੇ ਠੰਡ 'ਚ ਜਾਂਦੇ ਆ, ਸਾਡੇ ਬਾਪੂ ਆ ਜਿਹੜੇ, ਮੰਨ ਲਓ ਵੀ ਕਿਸੇ ਦੀ ਵੀ ਡੈਥ ਹੁੰਦੀ ਆ, ਉਹ ਅਸੀਂ ਸ਼ਹੀਦੀ ਦਾ ਦਰਜਾ ਦੇਵਾਂਗੇ, ਨਮਸਕਾਰ ਕਰਾਂਗੇ ਇਸ ਅੱਖਾਂ ਦੇ ਨਾਲ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਡੇ ਬਾਪੂਆਂ ਦਾ ਜਿਨ੍ਹਾਂ ਨੇ ਸਾਡੇ ਦੇ ਵਿੱਚ ਜਨੂਨ ਆ। ਸਾਡੇ ਵੀਰ ਜਿਹੜੇ ਘਰਾਂ ਦੇ ਵਿੱਚ ਬੈਠੇ ਸੀਗੇ, ਮੋਬਾਈਲਾਂ ਦੇ ਵਿੱਚ ਰੁੱਝੇ ਹੋਏ ਸੀਗੇ, ਅੱਜ ਇਹਨਾਂ ਨੇ ਮੋਬਾਈਲ ਇੱਕ ਸਾਈਡ ਤੇ ਛੱਡ ਕੇ ਇਤਿਹਾਸ ਰੱਖਤਾ। ਜਿਹੜਾ ਕਹਿੰਦੇ ਸੀਗੇ ਵੀ ਪੰਜਾਬੀ ਇੱਕ ਨਸ਼ੇੜੀ ਆ, ਇਹ ਮੋਦੀ ਦਾ ਵਹਿਮ ਸੀਗਾ, ਇਹ ਐਵੇਂ ਲੋਕ ਹਵਾ ਛਕਦੇ ਸੀਗੇ। ਆਹ ਵੇਖੋ ਸਾਡੇ ਜਿੰਨੇ ਪੰਜਾਬੀ ਮੁੰਡੇ ਆ, ਇਹਨਾਂ ਦਾ ਅੱਜ ਖੂਨ ਪੂਰਾ ਗਰਮ ਹੈ। ਇਹ ਕਹਿੰਦੇ ਵੀ ਅਸੀਂ ਮਰਨੋਂ ਮੂਲ ਨਹੀਂ ਡਰਦੇ, ਪਰ ਇਹ ਜਿਹੜੀ ਮੰਨ ਲਓ ਜੰਗ ਆ, ਅਸੀਂ ਜਿੱਤ ਕੇ ਆਪਦੇ ਘਰੇ ਜਾਵਾਂਗੇ।
ਅੱਛਾ, ਪੰਜਾਬੀ ਤਕਰੀਬਨ ਸਾਰੇ ਕਲਾਕਾਰ ਹੀ ਆ ਚੁੱਕੇ ਆ ਹਨਾ ਪੰਜਾਬ ਦੇ ਆਪਣੇ ਸੰਘਰਸ਼ ਦੇ ਵਿੱਚ, ਕੋਈ ਗੀਤ ਵੀ ਕੱਢ ਰਿਹਾ, ਕੋਈ ਸੰਘਰਸ਼ ਤੇ ਵੀ ਬੈਠਾ, ਪਰ ਬਾਲੀਵੁੱਡ ਦੇ ਹਜੇ ਤੱਕ ਜਿਹੜੇ ਐਕਟਰ ਨੇ ਹਨਾ, ਅਦਾਕਾਰ ਨੇ, ਉਹਨਾਂ ਦੀ ਸ਼ਮੂਲੀਅਤ ਹਜੇ ਬਹੁਤ ਘੱਟ ਦੇਖਣ ਨੂੰ ਮਿਲੀ ਹੈ ਸੰਘਰਸ਼ 'ਚ। ਤੁਸੀਂ ਨੌਜਵਾਨ ਪੀੜ੍ਹੀ ਹੋ, ਕਿਵੇਂ ਦੇਖਦੇ ਹੋ, ਕੀ ਲੱਗਦਾ ਹੈ ਇਹਦੇ?
ਵੇਖੋ ਜੀ, ਕਈ ਐਕਟਰਾਂ ਦੇ ਮੈਸੇਜ ਆ ਚੁੱਕੇ ਨੇ, ਕਿਸਾਨੀ ਦੇ ਨਾਲ ਉਹਨਾਂ ਨੇ ਸਮਰਥਕ ਦਿੱਤਾ ਸੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਕੰਗਣਾ ਵਰਗੀਆਂ, ਜਿਵੇਂ ਸਾਡੀ ਬੇਬੇ ਜੀ ਮਹਿੰਦਰ ਕੌਰ ਨੇ ਪਿੰਡ ਬਹਾਦਰਗੜ੍ਹ ਜੰਡੀਆਂ ਤੋਂ, ਉਹਨਾਂ ਕੋਲੇ 12 ਏਕੜ ਪੈਲੀ ਸੀਗੀ, ਕਹਿੰਦੀ ਸੀ ਜੀ ਉਹ 100 ਰੁਪਈਏ ਦੇ ਵਿੱਚ ਜਾਂਦੀ ਆ। ਉਹਦਾ ਜੇ ਤੁਸੀਂ ਪਿੰਡ ਜਾ ਕੇ ਕਿਤੇ ਇਤਿਹਾਸ ਪੁੱਛ ਲਓ, ਅਸੀਂ ਛੋਟੇ ਛੋਟੇ ਹੁੰਦੇ ਸੀ, 4 ਕਨਾਲਾਂ ਉਹਨਾਂ ਨੇ ਪੈਲੀ ਬੱਠਲਾਂ ਦੇ ਨਾਲ ਮਿੱਟੀ ਪੱਟ ਕੇ ਸੜਕ ਦੇ ਵਿੱਚ ਸੁੱਟੀ ਹੋਈ ਆ। ਉਹਨਾਂ ਦਾ ਬਹੁਤ ਵੱਡਾ ਇਤਿਹਾਸ ਆ ਜ਼ਿੰਦਗੀ ਦੇ ਵਿੱਚ। ਮੇਰੇ ਹਿਸਾਬ ਨਾਲ ਵੀ ਐਡੀ ਵੱਡੀ ਕੋਈ ਇਤਿਹਾਸ ਰਚ ਹੀ ਨਹੀਂ ਸਕਦਾ ਕਿਸਾਨੀ ਦੇ ਮੁੱਦੇ ਤੇ। ਤੇ ਜਿਹੜੀਆਂ ਕੰਗਣਾ ਵਰਗੀਆਂ ਮਾਰਦੀਆਂ, ਉਹ ਬੇਬੇ ਦਾ ਕਹਿਣਾ ਸੀ ਵੀ ਮੈਂ 10,000 ਰੁਪਈਆ ਦਿਹਾੜੀ ਦੇ ਦੂੰ, ਉਹਨਾਂ ਦਾ ਨਰਮਾ ਚੁੱਕਣ ਵਾਲਾ ਹਜੇ ਵੀ ਪਿਆ, ਕਣਕ ਬੀਜਣ ਵਾਲੀ ਆ, ਉਹ ਆ ਕੇ ਸਾਡੇ ਕਿਸਾਨੀ ਦੇ ਨਾਲ ਖੜੇ ਆ ਕੇ।
ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਖੇਤੀ ਕਾਨੂੰਨ ਬਣਾਇਆ ਇਹਦੇ ਬਾਰੇ?
ਇਹ ਬਿੱਲਾਂ ਬਾਰੇ ਤੁਹਾਨੂੰ ਬਾਈ ਜੀ ਨੇ ਦੱਸ ਹੀ ਦਿੱਤਾ ਕਿ ਬਹੁਤ ਹੀ ਗਲਤ ਹੈ। ਬਾਕੀ ਸਾਡਾ ਸੰਘਰਸ਼ ਜਾਰੀ ਹੈ, ਅਸੀਂ ਕੇਂਦਰ ਸਰਕਾਰ ਨੂੰ ਝੁਕਾ ਕੇ ਹਟਾਂਗੇ ਤੇ ਸਾਡੀ ਜਿੱਤ 100%।
ਕੰਗਨਾ ਬਾਰੇ ਕੀ ਕਹਿਣਾ ਤੁਹਾਡਾ?
ਇਹ ਜਿਹੇ ਲੰਡੀ ਬੁੱਚੀ ਬਾਰੇ ਆਪਾਂ ਕੁਝ ਬੋਲਣਾ ਹੀ ਨਹੀਂ ਚਾਹੁੰਦੇ। ਜਿਹੜੇ ਵੀ ਸਾਡੇ ਸਿੰਗਰ ਜਾਂ ਕਲਾਕਾਰ ਜਾਂ ਦੂਜੇ ਆਪਣੇ ਐਕਟਰ ਵਗੈਰਾ ਜੋ ਸਾਡਾ ਸਮਰਥਨ ਕਰ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੀ ਲੱਲੀ ਛੱਲੀ ਬੋਲ ਰਹੀ ਹੈ, ਉਹਨਾਂ ਨੂੰ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ, ਅਸੀਂ ਆਪਦੀ ਜ਼ੁਬਾਨ ਨਹੀਂ ਗੰਦੀ ਕਰਨਾ ਚਾਹੁੰਦੇ। ਸਾਡੇ ਕਿਸਾਨ ਵੀਰ ਹੀ ਸਾਡੇ ਨਾਲ ਬਹੁਤ ਹੈ, ਸਾਨੂੰ ਇਹਨਾਂ ਦੀ ਲੋੜ ਹੀ ਨਹੀਂ ਹੈਗੀ। ਇਹ ਤਾਂ ਆ ਕੇ ਆਪਦੀ ਮਤਲਬ ਕਿ ਪੋਲੀਟੀਕਲ ਸਟੰਟ ਖੇਡ ਰਹੇ ਆ ਜਾਂ ਆਪਦੀ RPM ਵਧਾਉਣੀ ਚਾਹੁੰਦੇ ਆ, ਇਹਨਾਂ ਬਾਰੇ ਅਸੀਂ ਕੁਝ ਨਹੀਂ ਬੋਲਦੇ।
ਦਿੱਲੀ ਜਾਓਗੇ ਤੁਸੀਂ ਸਾਰੇ ਹੁਣ ਜਿਹੜਾ
ਜਾਵਾਂਗੇ ਜੀ ਦਿੱਲੀ, ਅਸੀਂ ਮਰਨੋਂ ਵੀ ਨਹੀਂ ਡਰਦੇ। ਆ 9 ਤਰੀਕ ਨੂੰ ਜੇ ਕੋਈ ਨਾ ਹੋਇਆ ਫੈਸਲਾ ਹੱਲ, ਸਾਡੇ ਮੋਟਰਸਾਈਕਲ ਤਿਆਰ ਆ, ਸਾਡੀਆਂ ਕਿੱਟਾਂ ਤਿਆਰ ਆ, ਬਿਸਤਰੇ ਤਿਆਰ ਆ। ਅਸੀਂ ਇਹ ਜੰਗ ਹਰ ਹਾਲਤ ਜਿੱਤਣਾ, ਚਾਹੇ ਸਾਲ ਲੱਗੇ ਚਾਹੇ 2 ਸਾਲ ਲੱਗਣ।
ਦਿੱਲੀ ਜਾਓਗੇ?
ਹਾਂਜੀ, ਜਾਏਂਗੇ ਜਾਏਂਗੇ ਜ਼ਰੂਰ।
ਤਿਆਰ ਹੈ ਜੀ, ਦਿੱਲੀ ਜਾਵਾਂਗੇ 100%। 10
ਜਾਵਾਂਗੇ ਜੀ, ਜਾਵਾਂਗੇ।
ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸੋ ਬਿਲਕੁਲ ਦੇਖ ਸਕਦੇ ਹੋ ਤੁਸੀਂ, ਜੈਕਾਰਾ ਜਿਹੜਾ ਛੱਡਿਆ, ਜੋਸ਼ ਕਾਫੀ ਨੌਜਵਾਨਾਂ ਦੇ ਵਿੱਚ ਬਰਕਰਾਰ ਹੈ ਤੇ ਸਾਫ਼ ਤੌਰ ਤੇ ਦੱਸਿਆ ਕਿ ਕੱਲ ਜਿਹੜੀ ਮੀਟਿੰਗ ਹੈ ਉਸ ਦਾ ਸਿੱਟਾ ਕੇਂਦਰ ਸਰਕਾਰ ਨੂੰ ਜ਼ਰੂਰ ਕੱਢਣਾ ਚਾਹੀਦਾ ਹੈ। ਜੇਕਰ ਲੋੜ ਪੈਂਦੀ ਹੈ ਤਾਂ ਇਹ ਸਾਰਾ ਨੌਜਵਾਨ ਵਰਗ ਦਿੱਲੀ ਵੱਲ ਕੂਚ ਕਰੇਗਾ। ਕੈਮਰਾਮੈਨ ਰਾਜੇ ਦੇ ਨਾਲ ਜੁਗਨੂ ਸ਼ਰਮਾ, Namaste Punjab tv, ਬਠਿੰਡਾ।